ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਆ, ਆਪਾਂ ਸਰਦੀ ਦੀ ਸਬਜ਼ੀ ਵਾਸਤੇ ਤਿਆਰੀ ਸ਼ੁਰੂ ਕਰਤੀ ਹੈ। ਤੇ ਇਹਦੇ ਵਾਸਤੇ ਮਿੱਟੀ ਤਾਂ ਪਹਿਲਾਂ ਵਧੀਆ ਹੀ ਸੀ ਇੱਥੇ, ਪਰ ਥੋੜੀ ਜੀ ਸਾਨੂੰ ਮਿੱਟੀ ਹੋਰ ਚਾਹੀਦੀ ਸੀਗੀ, ਥਾਂ ਨੂੰ ਉੱਚਾ ਕਰਨਾ ਸੀ। ਤੇ ਇੱਕ ਹੋਰ ਹੈ, ਬਹੁਤ ਸੋਹਣੀ ਮਿੱਟੀ ਹੈ। ਇਹ ਆਪਾਂ ਪਵਾਈ ਹੈ ਵਿਹੜੇ ਦੇ ਵਿੱਚ ਹੁਣ ਤਿੰਨ ਚਾਰ ਟਰਾਲੀਆਂ। ਉਹ ਜਿਹੜੀ ਸਾਹਮਣੇ ਤੁਹਾਨੂੰ ਦਿਸ ਰਿਹਾ ਰੇਤਾ, ਇਹ ਹੈਗੀ ਹੈ ਪੋਣ, ਜਿਹੜੀ ਖਾਲਿਆਂ ਕੱਸੀਆਂ ਦੇ ਵਿੱਚ ਪਹਾੜਾਂ ਤੋਂ ਮਿੱਟੀ ਰੁੜ ਰੁੜ ਕੇ ਆਉਂਦੀ ਹੈ। ਇਹ ਵੀ ਬਹੁਤ ਫਰਟਾਈਲ ਹੁੰਦੀ ਹੈ, ਬੜੇ ਖੁਰਾਕੀ ਤੱਤ ਹੁੰਦੇ ਆ ਇਸ ਮਿੱਟੀ ਦੇ ਵਿੱਚ। ਇਹ ਇਸ ਪੋਣ ਆ ਜਿਹੜੀ ਤੇ ਕੋਰ, ਇਹਨੂੰ ਮਿਕਸ ਕਰਕੇ ਇਹਦੇ ਸਬਜ਼ੀ ਲਾਵਾਂਗੇ। ਤੇ ਹੁਣ ਸਾਰੀਆਂ ਸਬਜ਼ੀਆਂ ਇੱਕ ਵਾਰ ਕੱਢਤੀਆਂ, ਪੱਟਤੀਆਂ। ਤੇ ਇਹ ਹੈਗੇ ਆ ਬੂਟੇ ਕੁਛ ਰਹਿ ਗਏ ਜਿਹੜੇ ਅਰਹਰ ਦੇ। ਅਰਹਰ ਮਹੀਨੇ ਕੁ ਤੱਕ ਲੱਗਣਾ ਸਟਾਰਟ ਹੋ ਜਾਊਗਾ। ਜਿਵੇਂ ਫਲੀਆਂ ਦੀ ਸਬਜ਼ੀ ਜਿਹੜੀ ਦਾਣਿਆਂ ਦੀ ਵਿੱਚੋਂ ਕੱਢਦੇ ਹਾਂ ਆਪਾਂ, ਉਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੇ ਉਹ ਪਿਆ ਆਪਣਾ ਜਾਨਵਰਾਂ ਦਾ ਡੋਂਗਾ, ਜਿਹਦੇ 'ਚ ਪਾਣੀ ਪਾ ਕੇ ਰੱਖਿਆ। ਇਹ ਬੂਟਾ ਬਾਥੂ ਦਾ, ਇਹ ਨਹੀਂ ਪੱਟਿਆ, ਸੋਹਣਾ ਬਹੁਤ ਲੱਗਦਾ, ਵੱਡਾ ਬਹੁਤ ਹੈ। ਇੱਕ ਸਾਨੂੰ ਬੀ ਵੀ ਚਾਹੀਦਾ ਸੀ ਬਾਥੂ ਦਾ, ਕਿਉਂਕਿ ਜਿਹੜੀ ਬਾਥੂ ਦਾ ਇੱਥੇ ਬੂਟਾ ਸੀ, ਬੀ ਧਰਤੀ ਦੇ ਵਿੱਚ ਨੱਪੇ ਗਏ ਆ, ਵੈਸੇ ਤਾਂ ਉੱਗ ਵੀ ਸਕਦੇ ਆ। ਤੇ ਚਲੋ ਅਸੀਂ ਆਖਿਆ ਵੀ ਇੱਕ ਬੂਟਾ ਬਾਥੂ ਦਾ ਵੱਡਾ ਖੜਾ ਰਹੂਗਾ ਤਾਂ ਵਧੀਆ ਗੱਲ ਹੈ। ਤੇ ਇਹ ਵੀ ਅਰਹਰ ਹੈ। ਤੇ ਇਹ ਹੈਗੀਆਂ ਮਿਰਚਾਂ। ਮਿਰਚਾਂ ਹੁਣ ਫੇਰ ਲੱਗਣਾ ਦੇਖੋ ਸਟਾਰਟ ਹੋ ਗਈਆਂ। ਤੇ ਕੁਛ ਮਿਰਚਾਂ ਵਿੱਚ ਆਹ ਦੇਖੋ ਬਹੁਤ ਸਾਰੀਆਂ ਮਿਰਚਾਂ ਲੱਗੀਆਂ, ਲਾਲ ਵੀ ਹੋਈਆਂ ਮਿਰਚਾਂ। ਆਹ ਦੇਖੋ, ਆਹ ਕਿੱਡੀ ਸੋਹਣੀ ਮਿਰਚ ਖੜੀ ਹੈ, ਹਰੀ ਔਰ ਲਾਲ। ਇੱਥੇ ਦੋ ਬੂਟੇ ਸੀਗੇ ਬੈਂਗਣ ਦੇ, ਗਰਮੀ ਕਰਕੇ ਉਹਨਾਂ ਨੂੰ ਬੈਂਗਣ ਬਿਲਕੁਲ ਨਹੀਂ ਲੱਗੇ। ਤੇ ਇੱਕ ਕਿਉਂਕਿ ਆਪਾਂ ਦਵਾਈ ਨਹੀਂ ਛਿੜਕਦੇ ਕੋਈ ਸਬਜ਼ੀਆਂ ਤੇ, ਇਸ ਕਰਕੇ ਥੋੜੇ ਜਿਹੇ ਬੂਟਿਆਂ ਨੂੰ ਸਟੈਮ ਬੋਰਰ, ਜਿਹੜਾ ਉਹਨਾਂ ਦੇ ਸਟੈਮ ਦੇ ਵਿੱਚ ਸੁਰਾਖ ਕਰ ਦਿੰਦਾ ਕੀੜਾ, ਉਹ ਲੱਗ ਗਿਆ ਸੀਗਾ। ਉਹਦੇ ਨਾਲ ਉਹਦੇ ਟੂਸੇ ਸੀ ਜਿਹੜੇ ਉਹ ਸੜ ਜਾਂਦੇ ਸੀਗੇ। ਚਲੋ ਇੱਕ ਵਾਰੀ ਆਪਾਂ ਉਹਨਾਂ ਨੂੰ ਕੱਢਤਾ। ਤੇ ਹੋਰ ਤੁਹਾਨੂੰ ਦਿਖਾਉਣੀ ਆ ਮੈਂ, ਇੱਥੇ ਇੱਕ ਬਿੱਲੀ ਵੀ ਬੈਠੀ ਸੀ ਕਿਤੇ, ਪਤਾ ਨਹੀਂ ਕਿੱਥੇ ਹੈ, ਇੱਥੇ ਹੈ ਨਹੀਂ। ਕਾਲੇ ਰੰਗ ਦੀ ਹੈ ਬਿਲਕੁਲ। ਆ ਦੇਖੋ ਘਿਓ ਤੋਰੀਆਂ ਲੱਗੀਆਂ ਹੋਈਆਂ, ਇੱਕ ਉਹ ਉੱਪਰ ਲੱਗੀ ਹੋਈ ਹੈ ਤੇ ਇੱਕ ਆਹ ਲੱਗੀ ਹੋਈ ਹੈ। ਦੇਖੋ ਦੋ ਆਹ ਲੱਗੀਆਂ ਹੋਈਆਂ, ਘਿਓ ਤੋਰੀਆਂ ਬਹੁਤ ਲੱਗਦੀਆਂ। ਇੱਕ ਆਹ ਦੇਖੋ ਘਿਓ ਤੋਰੀ, ਇੱਕ ਆਹ ਜਿਹੜੇ ਫਿਰਦੇ ਆ ਨਾ, ਇਹ ਬਹੁਤ ਖਰਾਬ ਹੈ, ਬਲਿਸਟਰ ਬੀਟਲ।
ਤੇ ਆਹ ਬੈਂਗਣ ਦਾ ਬੂਟਾ ਇੱਕ ਉੱਗਿਆ ਹੋਇਆ ਸੀ ਆਪਣੇ ਆਪ, ਇਹਨੂੰ ਇੱਥੇ ਲਾਤਾ। ਬਾਕੀ ਕੱਦੂ ਦੀ ਇੱਕ ਵੱਲ ਖੜੀ ਹੈ, ਇੱਕ ਵੱਲ ਪੱਟੀ ਗਈ, ਕੰਮ ਕਰਦਿਆਂ ਤੋਂ ਧਿਆਨ ਨਹੀਂ ਰਿਹਾ। ਤੇ ਇਹਨੂੰ ਹੁਣ ਇਹ ਸਿਆਲੂ ਕੱਦੂ ਹੈ ਕਿਉਂਕਿ ਧਾਰੀਆਂ ਇਹਦੇ ਵਿੱਚ, ਤੇ ਇਹਨੂੰ ਦੇਖਦੇ ਹਾਂ ਹੁਣ ਵੀ ਕਿੰਨੇ ਕੁ ਕੱਦੂ ਲੱਗਦੇ ਆ ਜਾਂ ਨਹੀਂ। ਪਹਿਲਾਂ ਗਰਮੀ ਕਾਰਨ ਜਿਹੜੇ ਕੱਦੂ ਸੀ ਉਹ ਬਹੁਤ ਘੱਟ ਲੱਗੇ। ਇਹ ਹੈਗੀਆਂ ਝਾੜ ਕਰੇਲਿਆਂ ਦੀਆਂ ਵੱਲਾਂ, ਤੁਸੀਂ ਪਹਿਲਾਂ ਵੀ ਦੇਖੀਆਂ ਹੋਣਗੀਆਂ। ਤੇ ਹੁਣ ਇੱਥੇ ਮਿੱਟੀ ਦਾ ਜਿਹੜਾ ਪੱਧਰ ਕਰਨ ਦਾ ਕੰਮ ਹੋ ਰਿਹਾ, ਮਿੱਟੀ ਪੈ ਰਹੀ ਹੈ ਨਵੀਂ। ਇਹਦੇ 'ਚ ਸਿਆਲਾਂ ਦੀਆਂ ਸਬਜ਼ੀਆਂ ਹੁਣ ਲਾਵਾਂਗੇ। ਇੱਕ ਤਾਂ ਮੂਲੀਆਂ, ਪਾਲਕ ਮੂਲੀ ਹੁੰਦੀ ਹੈ, ਉਹਦਾ ਪੱਤਾ ਪਾਲਕ ਵਰਗਾ ਹੁੰਦਾ। ਇੱਕ ਤੋਰੀਆ ਸਰ੍ਹੋਂ, ਇਹ ਦੋ ਚੀਜ਼ਾਂ ਇੱਕ ਵਾਰ ਲਾਵਾਂਗੇ ਕਿਉਂਕਿ ਹਲੇ ਗਰਮੀ ਹੈ ਥੋੜ੍ਹੀ, ਪਰ ਤੋਰੀਆ ਸਰ੍ਹੋਂ ਆ ਜਿਹੜੀ ਇਹ ਹੋ ਜਾਂਦੀ ਹੈ। ਤਾਂ ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਫੇਰ ਕਿਸੇ ਨਵੀਂ ਵੀਡੀਓ ਨਾਲ ਆਵਾਂਗੀ। Thanks for watching. ਤੇ ਬੁਲਬੁਲ ਹੈ ਜਿਹੜੀ ਤੁਸੀਂ ਦੇਖੋ ਬੋਲ ਰਹੀ ਹੈ, ਘੁੱਗੀ ਬੋਲ ਰਹੀ ਹੈ। ਬੜੇ ਸੋਹਣੇ ਕੁਦਰਤੀ ਨਜ਼ਾਰੇ ਹੈ। ਰੁੱਖਾਂ ਦੇ ਵਿੱਚ ਪੰਛੀ ਦੇਖੋ ਇੱਧਰ, ਇਹਦੇ ਵਿੱਚ ਕੱਢੇ ਹੋਏ ਆ ਬੱਚੇ ਮੁਨੀਆਂ ਨੇ, ਆਵਾਜ਼ਾਂ ਆ ਰਹੀਆਂ, ਤੁਸੀਂ ਵੀ ਸੁਣ ਰਹੇ ਹੋ। ਤੇ ਬੜਾ ਸੋਹਣਾ ਦ੍ਰਿਸ਼ ਹੈ। ਬੂਟੇ ਨੂੰ ਫੁੱਲ ਦੇਖੋ ਪਏ ਹੋਏ, ਜੈਸਮੀਨ ਦਾ ਬੂਟਾ, ਔਰ ਬੜੀ ਮਹਿਕ ਆਉਂਦੀ ਇਹਨਾਂ ਵਿੱਚ।